ਕੇਜਰੀਵਾਲ ਸਾਹਿਬ ਤੁਸੀਂ ਦੱਸੋ ਆਪਾ ਮੋਦੀ ਨੂੰ ਕਿਵੇਂ ਹਰਾਏ ਬੋਟਾਂ ਵਿੱਚ ਨਹੀਂ ਤਾਂ ਫਿਰ 2024 ਵਿੱਚ ਪ੍ਰਧਾਨ ਮੰਤਰੀ ਬਣ ਜਾਊਗਾ ਉਹ ਦਰਵਾਤਾ ਤੇਰਾ ਵੀ ਜੇਲ੍ਹ ਚ ਜਾਣਾ ਮੈਨੂੰ ਲੱਗਦਾ ਹੈ ਲਗਭਗ ਤਾਂ ਹੋ ਗਿਆ ਹੈ ਤਾਂ ਜੀ ਇਹ ਜਰੀਵਾਲ ਚਾਬ ਤੁਸੀਂ ਯਾਰ ਬੋਲੋ ਕੁਛ ਤੁਸੀਂ ਤਾਂ ਚੁੱਪ ਕਰਕੇ ਬੈਠੇ ਹੋ ਮੁੱਦ ਦਿਨਾਂ ਪਾਕਿਸਤਾਨ ਹਰਾ ਸਕਦੇ ਆਣ ਤਾਂ ਆਪਣੇ ਨਾਲ ਸੁੱਖਾ ਵੀ ਆ ਗਿਆ ਆਪਾਂ ਨਾਲ ਮਿਲ ਕੇ ਇਹਨੂੰ ਹਰਾਣਾ ਪਊਗਾ ਨਹੀਂ ਤਾਂ ਯਾਰ ਮੈਨੂੰ ਵੀ ਬਹੁਤ ਡਰ ਲੱਗ ਰਿਹਾ ਹੈ ਹੋ ਹਾਂ ਕੇ ਜਰੀ ਬਾਦ ਮੈਂ 타 తోਦੀ ਬਾਤੀ ਚਾਹਿਆ ਯਾਰ ਤੁਸੀਂ ਵੀ ਦੰਨੋ ਦੱਸੋ ਆਪਾ ਹੋਮ ਮਦਿਨੋਂ ਕਿੰਨਾ ਹਰਾਈਏ ਯਾਰ ਮੈਨੋ ਵੀ ਡਰ ਲੱਗ ਰਿਹਾ ਹੈ ਤੁਸੀਂ ਸੱਚੇ ਸੱਚੇ ਕਰਕੇ ਮੈਨੂੰ ਦੱਸ ਦੋ ਨਹੀਂ ਤਾਂ ਮੈਂ ਤੁਹਾਡੇ ਨਾਲ ਲੜਨਾ ਹੀਗਾ ਮੈਂ ਨਹੀਂ 14 ਲੱਖ ਸੰਕਲੜਨਾ ਤੁਸੀਂ ਤਾਂ ਆਏ ਚੁੱਪ ਕਰਕੇ ਬੈਠਿਓ ਕਿਵੇਂ ਹੁਣੀ ਜਲ ਜਾਣ ਲੱਗਿਓ ਅਰੇ ਮਾਂਛਾਬ ਔਰ ਚੰਨੀ ਜੀ ਮੈਨੂੰ ਵੀ ਤਾਂ ਐਸਾ ਲੱਗ ਰਹਾ ਹੈ ਗਰਦੂ ਯਾਰ 24 ਵਿੱਚ ਪ੍ਰਧਾਨ ਮੰਤਰੀ ਮੋਦੀ ਬਣ ਗਿਆ ਤਾਂ ਮੇਰਾ ਜੀਲ ਮੈ ਜਾਣਾ ਲਗਭਗ ਤੈ ਹੋ ਜਾਏਗਾ ਓ ਯਾਰ ਮੈਨੂੰ ਵੀ ਬਹੁਤ డర అబ్బ మహుల్ గధీ యాధీట తాగ గే క సూ పని జే చ केजीवाल साहब तुसी ऐ दिल ਛੱਡ ਕੇ ਨਾ ਭੈਜੋ ਉਹ ਕੋਈ ਗੱਲ ਨਹੀਂ ਆਸੀ ਚੰਨੀ ਤੇ ਅਸੀਂ ਦੋਨੇ ਨਾਲਾ ਤੇਰੇ ਉਹ ਤੈਨੂੰ ਆਸੀ ਜੇਲ ਜਣੀ ਜਾਣ ਦਿੰਦੇ ਬਾਅਦ ਕੇ ਪੜਾ ਤਕੜਾ ਹੋ ਕੇ ਰਹਿ ਜਾਏ ਐਸ ਵਰੀ ਆਪਾ 2000 ਦੀਆਂ ਬੰਟਾਂ ਵਿੱਚ ਆਪਣਾ ਹੀ ਪ੍ਰਧਾਨ ਮੰਤਰੀ ਬਣਾਵਾਂਗੇ ਉਹ ਕੇਜੀਵਾਲ ਸਾਹਿਬ ਤੈਨੂੰ ਹੀ ਅਸੀਂ ਪ੍ਰਧਾਨ ਮੰਤਰੀ ਬਣਾਣਾ ਹੈ ਹੋਰ ਕਿਸੇ ਨੂੰ ਅਸੀਂ ਨਹੀਂ ਬਣਨ گے ਨਾ ਠੀਕ ਹੈ பிரதானே கு அனு சு மென்ஜரிவால பிரதானமத்திரா ஏதா ஜெயங்க